ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ ਜੀ, ਆਪਣੇ ਭੈਣ ਭਰਾਵਾਂ ਨੂੰ, ਮਾਤਾਵਾਂ ਬਜ਼ੁਰਗਾਂ ਨੂੰ, ਜਿੰਨਾ ਆਪਣਾ YouTube ਪਰਿਵਾਰ ਆ ਜੀ, ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਸਤਿ ਸ਼੍ਰੀ ਅਕਾਲ। ਚੜ ਗਿਆ ਦਿਨ, ਹੋ ਗਈ ਆ ਸਵੇਰ ਤੇ ਸਮਾਂ ਹੋ ਗਿਆ ਆ ਸਾਢੇ ਸੱਤ ਵਜੇ ਦਾ। ਬਾਈ ਅੱਜ ਤਾਰੀਖ ਕਿਤਨੀ ਹੈ? ਤੇਰਾਂ। ਤੇਰਾਂ ਤਰੀਕ ਆ ਤੇ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ, ਤੇ ਇਸ ਟਾਈਮ ਆਪਾਂ ਸੂਬਾ ਆਸਾਮ ਦੇ ਵਿੱਚ ਖੜੇ ਆ। ਤੇ ਰੈਸਟੋਰੈਂਟ ਆ ਇਹ ਜਿਹੜਾ, ਰਹਿਣ ਦਾ ਵੀ ਪ੍ਰਬੰਧ ਇੱਥੇ ਖਾਸਾ ਵਧੀਆ ਆ, ਤੇ ਪਰ ਆਪਾਂ ਤਾਂ ਤੁਹਾਨੂੰ ਪਤਾ ਟੈਂਟੇ ਲਾਏ ਸੀਗੇ ਰਾਤੀ। ਦਹੀਂ ਕਟੋਰਾ ਕਾਜ਼ੀਰੰਗਾ ਪਾਰਕ ਦੇ ਬਿਲਕੁਲ ਲਾਗੇ। ਤੇ ਆ ਜਾਓ, ਚਾਹ ਪਾਣੀ ਉੱਦਾਂ ਇੱਕ ਵਾਰੀ ਤਾਂ ਪੀ ਲਿਆ, ਇੱਕ ਵਾਰੀ ਹੋਰ ਪੀਣਾ ਆ। ਤੇ ਬਾਕੀ ਤੁਹਾਨੂੰ ਆਲਾ ਦੁਆਲਾ ਦਿਖਾਲਦੇ ਆ ਇੱਥੇ ਦਹੀਂ ਕਟੋਰਾ ਦਾ, ਤੇ ਫੇਰ ਛੱਡਦੇ ਆ ਲਗਾਮਾਂ ਘੋੜੇ ਦੀਆਂ। ਲਓ ਜੀ, ਘੋੜੇ ਆਪਣੇ ਤਿਆਰ ਬਰ ਤਿਆਰ ਆ। ਸਮਾਨ ਦਾ ਥਾਪਾਂ ਵੀ ਲੱਦ ਲਿਆ ਤੇ ਬਾਈ ਨੇ ਵੀ ਲੱਦ ਲਿਆ ਆ, ਤੇ ਛੱਡਦੇ ਆ ਲਗਾਮਾਂ ਆਸਾਮ ਦੀਆਂ ਸੜਕਾਂ ਤੇ। ਇਹ ਆ ਜੀ ਇੱਥੇ ਸਾਈਟ ਤੇ ਜਿਹੜੀ ਤਾਂ ਆਪਾਂ ਰੁਕੇ ਸੀਗੇ, ਇਹਦਾ ਨਾਂ ਦਹੀਂ ਕਟੋਰਾ, ਦੋਹੀ ਕਟੋਰਾ ਕਹਿੰਦੇ, ਯਾਨੀ ਉਹਦਾ ਦਹੀਂ ਕਹਿੰਦੇ, ਦੋਹੀ ਨੂੰ ਕਹਿੰਦੇ ਆ, ਦੋਹੀ ਕਟੋਰਾ ਇਕੋ ਕੈਂਪ। ਰਹਿਣ ਦਾ ਤਾਮ ਝਾਮ ਬਾਹਲਾ ਹੀ ਹਰਿਆ ਭਰਿਆ ਆ। ਤੇ ਇੱਥੋਂ ਸਫਾਰੀ ਸਫੂਰੀ ਜੇ ਆਪਾਂ ਜੈਪਸੀ ਦੀ ਕਰਨੀ ਹੋਵੇ, ਇਹੀ ਕੰਟੈਕਟ ਕਰਾ ਦਿੰਦੇ ਆ। ਉਹ ਖੜੀ ਆ ਜੈਪਸੀ ਆਉਂਦੇ ਉਹਨਾਂ ਦੇ ਅੰਦਰ। ਤੇ ਹਰਿਆ ਭਰਿਆ, ਬੱਤਕਾਂ ਦੇਖੋ ਤੁਰੀਆਂ ਫਿਰਦੀਆਂ, ਸਵੇਰੇ ਸਵੇਰੇ ਆਨੰਦ ਵੱਜ ਜਾਂਦਾ ਇਦਾਂ। ਤੇ ਬਾਕੀ ਆ ਇਹਨਾਂ ਦਾ ਰਹਿਣ ਦਾ ਸਿਸਟਮ ਆ ਜਿਹੜੇ ਕਿਰਾਏ ਤੇ ਦਿੰਦੇ ਆ। ਤੇ ਜਿੱਥੇ ਆਪਾਂ ਪਹਿਲਾਂ ਰਾਤ ਵਾਲੀ ਵੀਡੀਓ ਦੀਆਂ ਕਲਿੱਪ ਦੇਖੀ, ਜਿੱਥੇ ਆਪਣੀ ਗੱਲ ਨਹੀਂ ਬਣੀ, ਉੱਥੇ ਤਾਂ ਬਹੁਤ ਮਹਿੰਗਾ ਸੀ, ਪੈਂਤੀ ਸੌ ਨੂੰ ਸੀ। ਬਾਕੀ ਇਹਨਾਂ ਕੋਲੋਂ ਵੀ ਪੁੱਛਦੇ ਆ ਕਿੰਨੇ ਨੂੰ ਆ। ਯਾਨੀ ਕਿ ਆਹ ਹੱਟ ਜਿਹਾ ਬਣਿਓ ਆ, ਸੋਹਣਾ ਤਾਮ ਝਾਮ ਆ। ਤੇ ਬੱਤਕਾਂ ਰੌਲਾ ਪਾਉਂਦੀਆਂ ਵੀ ਮੁੜ ਜਾ ਰੁੜਕੀ ਵਾਲਿਆ ਪਿੱਛੇ ਨੂੰ, ਇੱਥੇ ਤੱਕੇ ਤੇਰੀ ਐਂਟਰੀ ਆ, ਇਸ ਕਰਕੇ ਪਿੱਛੇ ਨੂੰ ਮੁੜ ਜਾਂਦੇ ਆ। ਲਓ ਭੈਣੋ, ਮੁੜ ਗਏ ਆ। ਆਇਆ ਜੀ ਇਹਨਾਂ ਦਾ ਖਾਣ ਪੀਣ ਦਾ ਸਿਸਟਮ ਬਹਿ ਕੇ ਇੱਥੇ, ਤੇ ਬਾਕੀ ਰੂਮ ਸਰਵਿਸ ਵੀ ਹੈਗੀ ਆ। ਤੇ ਖਾਣ ਪੀਣ ਨੂੰ ਹਰ ਚੀਜ਼ ਮਿਲ ਜਾਂਦੀ ਆ, ਪੰਜਾਬੀ ਚੀਜ਼ ਵੀ ਮਿਲ ਜਾਂਦੀ ਆ, ਜੋ ਮਰਜ਼ੀ ਪਰੌਂਠਾ ਸ਼ਰੌਂਠਾ ਜੋ ਕਹਿ ਦੋ ਬਾਈ ਹੁਣੀ ਬਣਾ ਦਿੰਦੇ ਆ। भाई जो आपके पीछे रेंट पर देते हो आप, वो उसका रेंट कितना है रात का, एक एक नाइट का?
Eighteen hundred.
ਹੈ?
Eighteen hundred.
Eighteen hundred. ਇਹ ਉਹਦੇ ਨਾਲੋਂ ਸਸਤਾ ਆ, ਜਿਹੜੀ ਦੀ ਰਾਤ ਵਾਲੀ ਕਲਿੱਪ ਦੇਖੀ ਸੀ ਉਹ ਤਾਂ ਤਿੰਨ ਹਜ਼ਾਰ ਕਹਿੰਦੇ ਸੀਗੇ, ਤੇ ਅਠਾਰਾਂ ਸੌ ਯਾਨੀ ਅਠਾਰਾਂ ਸੌ ਹਨਾ, ਆਪਾਂ ਦੀ ਇੰਗਲਿਸ਼ ਥੋੜੀ ਜਿਹੀ ਇਦਾਂ ਹੀ ਆ। ਤੇ ਆ ਇਹਨਾਂ ਦਾ ਕਾਊਂਟਰ ਬਾਹਰ ਵੀ ਸੋਹਣਾ ਆ, ਤੇ ਇੱਧਰ ਤਾਂ ਜਾਂ ਜੇ ਬਾਹਰ ਬਹਿ ਕੇ ਖਾਣਾ ਪੀਣਾ ਹੋਵੇ। ਤੇ ਬਾਕੀ ਆਸਾਮ ਦੀ ਚਾਹ ਪੱਤੀ ਬਹੁਤ ਮਸ਼ਹੂਰ ਆ, ਇੱਥੇ ਲਾ ਲੈਂਦੇ ਆ ਚਾਹ ਪੱਤੀ ਦਾ ਜੁਗਾੜ। ਹੁਣ ਚੱਕਿਆ ਕਰਕੇ ਮਾਰਨਿੰਗ ਮਾਰਨਿੰਗ ਸਵੇਰਾ ਸਵੇਰਾ ਟਾਈਮ ਆ।
ਤੇ ਉਹ ਵੀ ਆਪਾਂ ਖਰੀਦਦਾਰੀ ਕਰ ਸਕਦੇ ਆ, ਕਿਉਂਕਿ ਆਸਾਮ ਦੀ ਚਾਹ ਬਹੁਤ ਮਸ਼ਹੂਰ ਆ। Welcome, enter with a happy heart. Oh wow ਚਾਚਾ, ਠੀਕ ਹੈ ਜੀ। ਹੁਣ ਚਾਹ ਪੀਣਾ भाई, चाय बना दो दो कप, मीठा जरा तेज डाल के, और साथ में बिस्किट दे देना नमकीन वाले। ਲਓ ਜੀ, ਲਗਾਮਾਂ ਛੱਡੀਆਂ ਸੀ ਘੋੜੇ ਦੀਆਂ ਆਪਾਂ। ਜਿੱਥੇ ਆਪਾਂ ਰਾਤ ਰੁਕੇ ਸੀਗੇ, ਉਹ ਪਹਿਲਾ ਐਂਟਰੈਂਸ ਗੇਟ ਸੀਗਾ ਪਾਰਕ ਦਾ, National Park Kaziranga ਦਾ ਬਗੌਰੀ। ਤੇ ਜਿਹੜੀ ਆਪਾਂ ਕੱਲ ਗੱਲ ਕਰਦੇ ਸੀ, ਬਗੌਰੀ ਤੋਂ ਇੱਕ ਸੋਲਾਂ ਕਿਲੋਮੀਟਰ ਦੀ ਦੂਰੀ ਤੇ ਹੈ ਇੱਕ ਆਹ entrance gate, World Heritage Site Kaziranga National Park. ਤੇ ਇੱਧਰ ਆ ਕੇ ਇਹਦਾ ਜ਼ਿਲ੍ਹਾ ਚੇਂਜ ਹੋ ਜਾਂਦਾ ਆ। ਬਗੌਰੀ ਦਾ ਜ਼ਿਲ੍ਹਾ ਸੀਗਾ ਨੌ ਗਾਉਂ। ਤੇ ਜਿੱਥੇ ਆਪਾਂ ਇਸ ਟਾਈਮ ਖੜੇ ਆ, ਇਹ ਐਂਟਰੈਂਸ ਗੇਟ ਹੈਗਾ ਆ ਕੋਹੋਰਾ, ਤੇ ਡਿਸਟ੍ਰਿਕਟ ਇਹਦਾ ਆ ਗੋਲਾ ਘਾਟ। ਤੇ ਜੇ ਕਿਸੇ ਨੇ ਐਕਸਪਲੋਰ ਕਰਨਾ ਹੋਵੇ ਤਾਂ ਇਸ ਗੇਟ ਤੋਂ ਵੀ ਕਰ ਸਕਦੇ ਆ ਆਪਾਂ, ਕਿਉਂਕਿ ਇਹਦਾ ਰਕਬਾ ਬਹੁਤ ਵੱਡਾ ਆ ਤੇ ਵੱਖਰੀਆਂ ਵੱਖਰੀਆਂ ਸਾਈਟਾਂ ਬਣੀਆਂ ਆ। ਤੇ ਇੱਧਰ ਬੱਚੇ ਪੜ੍ਹਨ ਜਾਂਦੇ। ਹੈਲੋ, ਹਾਏ। ਤੇ ਇਹ ਥੋੜੇ ਕਸਬਾ ਜਿਹਾ ਵੀ ਵੱਡਾ ਆ। ਤੇ ਉੱਧਰ ਖੜੇ ਜਵਾਨ ਆ। ਲਓ ਜੀ, ਇੱਥੇ ਖਾਣ ਪੀਣ ਦਾ ਥੋੜ੍ਹਾ ਸਸਤਾ ਜਿਹਾ ਕੰਮ ਵੀ ਹੈਗਾ ਆ। ਥੋੜੇ ਸ਼ਹਿਰ ਜਿਹਾ ਟਾਈਪ ਆ ਇਹ। ਤੇ ਇੱਧਰ ਨੂੰ ਬਾਜ਼ਾਰ ਜਿਹਾ ਵੀ ਸੋਹਣਾ ਆ। ਉਹ ਦੇ ਇੱਧਰ ਦੀ ਐਕਸਪਲੋਰ ਕਰਨਾ ਆਪਣੇ ਹਿਸਾਬ ਨਾਲ ਸਹੀ ਆ ਗੱਡੀ ਮੋਟਰਸਾਈਕਲ ਵਾਲੇ ਨੂੰ। ਸਾਈਕਲ ਵਾਲੇ ਨੂੰ ਤਾਂ ਬਾਹਰੋਂ ਹੀ ਚੀਜ਼ਾਂ ਦਿਖ ਪੈਂਦੀਆਂ ਆ। ਆਹ ਹੀ ਇੱਥੇ ਦਾ ਗੈਂਡਾ ਹੀ ਮੇਨ ਜਾਨਵਰ ਆ ਆਸਾਮ ਦਾ, ਜਿਹੜਾ ਕਿ ਪੂਰੇ ਭਾਰਤ ਦੇ ਵਿੱਚ ਸਿਰਫ ਕਾਜ਼ੀਰੰਗਾ ਨੈਸ਼ਨਲ ਪਾਰਕ 'ਚ ਹੀ ਦੇਖਣ ਨੂੰ ਮਿਲਦਾ ਆ। ਆ ਜਾਓ, ਹੁਣ ਛੱਡਦੇ ਆ ਲਗਾਮਾਂ ਆਪਣੇ ਤੂਫਾਨ ਦੀਆਂ ਫੇਰ। ਬਾਈ ਆਪਣਾ ਮੂਹਰੇ ਨਿਕਲ ਗਿਆ ਆ, ਆਸ਼ੂਤੋਸ਼। ਦੇਖੋ ਤਾਂ ਨਿਆਣਿਆਂ ਨੇ ਸਕੂਲ ਦੇ ਵਿੱਚ ਲਾਈ ਹੋਈ ਰੌਣਕ, ਟੇਬਲਾਂ ਤੇ ਬੈਠੇ ਆ। ਤੇ ਉਹ ਪਰੇ ਜਿਹੜੇ ਚਾਰ ਕੁ ਜਾਣੇ ਖੜੇ ਆ, ਇਹ ਆਹ ਵਾਲੇ, ਉਹ ਬਹਿ ਕੇ ਉਹ ਡਫਲੀ ਦੇ ਨਾਲ ਉਹਨਾਂ ਦਾ ਮਨੋਰੰਜਨ ਕਰ ਰਹੇ ਆ ਗਾ ਕੇ। ਲਓ ਜੀ, ਇਸ ਟਾਈਮ ਆਪਾਂ ਬੈਠੇ ਆ ਬੋਕਾਹਾਟ, ਅਸਾਮ ਸੂਬੇ ਦਾ ਸ਼ਹਿਰ ਤੇ ਇਹਦਾ ਜ਼ਿਲ੍ਹਾ ਆ ਗੋਲਾਘਾਟ। ਗੋਲਾਘਾਟ ਤਾਂ ਜਾਣਦੇ ਹੀ ਆ ਆਪਣੇ ਇੱਧਰ ਨੂੰ ਜਿਹੜੇ ਟਰਾਲਿਆਂ ਵਾਲੇ ਵੀਰ ਆ, ਡਰਾਈਵਰ ਚੱਲਦੇ ਆ। ਤੇ ਉੱਧਰ ਆਪਣਾ ਕਰਨਾਟਕ ਵਾਲਾ ਬਾਈ ਚਿੱਥੀ ਜਾਂਦਾ ਬਿਸਕੁਟ, ਤੇ ਆਪਾਂ ਲੈ ਲਈ ਆ ਸਟਿੰਗ ਤੇ ਨਾਲ ਆ ਪੀਨਟ ਜਿਹਾ। ਇਹਨਾਂ ਨੂੰ ਚਿੱਥ ਕੇ ਫੇਰ ਛੱਡਦੇ ਆ ਲਗਾਮਾਂ ਆਪਣੇ ਉਹ ਘੋੜੇ ਦੀਆਂ।
ਲਓ ਜੀ, ਛੱਡਦੇ ਆ ਲਗਾਮਾਂ ਹੁਣ ਘੋੜੇ ਦੀਆਂ। ਛੋੜੇ ਭਗਾਏ ਘੋੜੇ। कहाँ खड़े हम? मुझे शहर का नाम दे दे। ਹਾਂ, ਬੋਕਾਹਾਟ। ਲਓ ਜੀ, ਭਜਾਉਣੇ ਆ ਵੇ ਘੋੜਾ ਹੁਣ। ਬਾਈ ਰੈਡੀ ਆ, ਐਨਰਜੀ ਬਣ ਗਈ ਆ ਬਾਈ ਦੀ। ਲਗਾਮਾਂ ਛੱਡੀਆਂ ਸੀ ਘੋੜੇ ਦੀਆਂ ਆਪਾਂ ਤੇ ਬਾਈ ਮਿਲੇ, ਮੋਟਰਸਾਈਕਲ ਤੇ ਆਉਂਦੇ ਸੀ, ਰੋਕ ਲਿਆ ਬਾਈਆਂ ਨੇ। ਬਾਈ ਕਹਿੰਦੇ ਰੁਕ ਜਾਓ ਯਾਰ, ਗੱਲਬਾਤ ਕਰਦੇ ਆ। ਮੈਂ ਕਿਹਾ ਜ਼ਰੂਰ ਬਾਈ। ਤੇ ਇਸ ਟਾਈਮ ਆਪਾਂ ਖੜੇ ਆ ਰਾਜਾਬਾੜੀ ਆ ਨਾ ਬਾਈ ਇਹ?
हाँ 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 हाँ, बोकाखाट राजाबाड़ी।
ਰਾਜਾਬਾੜੀ ਨਾ, ਡਿਸਟ੍ਰਿਕਟ ਇਸਕਾ ਵੋਈ ਹੈ ਨਾ ਗੋਲਾਘਾਟ।
हाँ, गोलाघाट डिस्ट्रिक्ट, हाँ।
ਹਾਂ, ਤੇ ਇਦਾਂ ਜਦੋਂ ਭਰਾ ਮਿਲਦੇ ਰਹਿੰਦੇ ਆ ਤਾਂ ਆਪਣਾ ਹੌਸਲਾ ਬਣਿਆ ਰਹਿੰਦਾ ਆ।
हाँ हाँ
एनर्जी, जब आप जैसे लोग मिलते हैं ना, हमारी एनर्जी बनी रहती है, एनर्जी बनती है, हम अप्रिशिएट हो जाते हैं, जैसे बोल दिया इंग्लिश में।
हाँ, एनर्जी बढ़ती है, हाँ, वो तो मालूम है। हाँ हाँ हाँ,
ठीक है, बहुत बहुत धन्यवाद भाई आपका, ऐसे हौसला बढ़ जाता है।
ठीक है ठीक है, best of luck. Okay okay.
Okay, thank you. ਆ ਗੱਲਾਂ ਬਾਤਾਂ ਚੱਲਦੇ ਆ ਤੇ ਬਾਈ ਨੇ ਦੱਸਿਆ ਬਾਈ ਵੀ ਸਾਈਕਲਿੰਗ ਕਰਦਾ ਆ।
हाँ,
ਤੇ कितने टाइम से कर रहे हो भाई?
मेरा तो अभी छः साल, पाँच छः सेवन साल हो गया, सेवन तक हो गया।
सेवन ईयर हैं तो।
हाँ, सेवन इयर्स हो गया।
और इधर आसाम में ही करते हो ना?
हाँ हाँ हाँ,
तो वो जो अपने कंपटीशन होता है वो वो चलाते हो आप ना सर, रोड साइकिलिंग ना कंपटीशन।
कंपटीशन, हाँ, रोड साइकिलिंग, हाँ हाँ हाँ, हो।
और कितने कंपटीशन खेल चुके हो,
अच्छा, बहुत हो गया।
आइडिया कोई?
हाँ, नेशनल तीन चार बार खेला है और इधर स्टेट में खेला है।
हम्म, सही सही सही।
हाँ, बढ़िया बढ़िया।
तो बढ़िया रहा सब? नहीं नहीं, सही है सही है।
ठीक है ठीक, आपको मिलकर अच्छा लगा।
नहीं, हमें भी अच्छा लगा भाई।
हाँ हाँ।
ਓਕੇ। ਲਓ ਜੀ, ਨਵਾਂ ਹੀ ਕੰਮ ਹੋ ਗਿਆ ਅੱਜ। ਵੈਸੇ ਇੱਕ ਤਾਂ ਆਪਣੇ ਹੇਮਕੁੰਟ ਸਾਹਿਬ ਆਪਾਂ ਜਦੋਂ ਸਫ਼ਰ ਕੀਤਾ ਸੀ ਉਦੋਂ ਦੀ ਤਾਰ ਟੁੱਟੀ, ਇਦਾਂ ਹੀ ਫੈਵੀਕਵਿਕ ਪਾਤੀ ਸੀ, ਟਿਕਾ ਕੇ ਚਲਾਈ ਜਾਂਦੇ ਸੀ। ਹੁਣ ਦੋ ਟੁੱਟ ਗਈਆਂ, ਇੱਕ ਆਹ ਤੇ ਇੱਕ ਆਹ ਵਾਲੀ। ਹੁਣ ਵੀ ਆਪਾਂ ਆਹ ਫੈਵੀਕਵਿਕ ਦੇ ਨਾਲ ਹੀ ਫਿੱਟ ਜਿਹਾ ਕੀਤਾ ਆ ਕੰਮ, ਦੇਖਦੇ ਆ ਕਿੰਨਾ ਕੁ ਟਾਈਮ ਕੱਢਦੀ ਆ। ਤੇ ਫੇਰ ਕੋਈ ਸ਼ਹਿਰ ਸ਼ੂਰ ਜਦੋਂ ਆਉਂਦਾ ਆ ਕੋਈ ਤੇ ਫੇਰ ਦੇਖਦੇ ਆ ਕੋਈ ਚੱਜ ਦੀ ਦੁਕਾਨ ਮਿਲੀ ਤਾਂ ਤਾਰਾਂ ਆਪਣੇ ਕੋਲ ਹੈਗੀਆਂ ਆ, ਫਿਰ ਉੱਥੋਂ ਪਵਾ ਲਿਆਂਗੇ। ਆ ਜਿਹੜਾ ਸਕਰੀਨ ਤੇ ਤੁਸੀਂ ਕਸਬਾ ਜਿਹਾ ਦੇਖ ਰਹੇ ਆ, ਇਹ ਆਪਾਂ ਇਸ ਟਾਈਮ ਖੜੇ ਆ ਨੁਮੋਲੀਗੜ੍ਹ, ਜ਼ਿਲ੍ਹਾ ਇਹਦਾ ਗੋਲਾਘਾਟ ਹੀ ਆ। ਤੇ ਉਹ ਚੱਲ ਜਾਂਦਾ ਰੋਡ ਗੋਲਾਘਾਟ ਨੂੰ, ਇਹ ਉਹ ਵਾਲਾ ਇੱਥੋਂ ਆ, ਇੱਥੋਂ ਕੱਟ ਤੋਂ ਉਧਰ ਨੂੰ, ਜਿੱਧਰ ਨੂੰ ਆਪਣੇ ਟਰੱਕ ਭਰਾ ਡਰਾਈਵਰ ਵੀਰ ਚੱਲਦੇ ਹੀ ਆ ਟਰੱਕਾਂ ਵਾਲੇ। ਗੋਲਾਘਾਟ ਨੂੰ ਕਾਫੀ ਗੱਡੀਆਂ ਆਉਂਦੀਆਂ ਪੰਜਾਬ ਤੋਂ। ਤੇ ਆਪਣਾ ਰੂਟ ਆ ਸਿੱਧਾ ਹੀ, ਉਹ ਸਾਹਮਣੇ ਬੋਰਡ ਜਿਹੜਾ ਹਰਾ ਦੀਦਾ ਆ, ਉਧਰ ਨੂੰ ਜਾਣਾ ਆਪਾਂ। ਉਹ ਆ ਡਿਬਰੂਗੜ੍ਹ ਨੂੰ ਰੋਡ ਜਾਂਦਾ ਇੱਕ ਸੌ ਬਾਨਵੇਂ ਕਿਲੋਮੀਟਰ ਤੇ ਜੋਰਹੱਟ ਆਪਾਂ ਨੂੰ ਰਹਿ ਗਿਆ ਆ ਪੰਜਾਹ ਕਿਲੋਮੀਟਰ, ਜੋਰਹੱਟ ਪੰਜਾਹ। ਤੇ ਜੋਰਹੱਟ ਦੀ ਅੱਜ ਲੋਕੇਸ਼ਨ ਹੈ। ਬਾਕੀ ਦੇਖਦੇ ਆ ਜੇ ਬਾਈਸਾਈਕਲ ਚਲਾ ਲੂਗਾ ਤਾਂ ਜੋਰਹੱਟ ਪਹੁੰਚਾਂਗੇ, ਨਹੀਂ ਤਾਂ ਇੱਕ ਗੁਰੂ ਘਰ ਪਹਿਲਾਂ ਹੋਰ ਆਉਂਦਾ ਆ ਜੋਰਹੱਟ ਤੋਂ ਪੱਚੀ ਤੀਹ ਕਿਲੋਮੀਟਰ ਪਹਿਲਾਂ। ਆਹ ਜਿੱਧਰ ਨੂੰ ਗੱਡੀ ਜਾਂਦੀ ਆ ਇੱਧਰ ਨੂੰ ਹੀ ਆਪਾਂ ਜਾਣਾ ਆ। ਤਾਰਾਂ ਤੂਰਾਂ ਆਪਾਂ ਫਿੱਟ ਕਰ ਲਈਆਂ ਸੀ।
ਉਹ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ। ਆ ਗਿਆ ਉਹ ਬੋਰਡ ਜੀ, ਡੇਢ ਗਾਉਂ ਅਠਾਈ, ਜੋਰਹਾਟ ਇਕਵੰਜਾ, ਸਿਵਾ ਸਿਵਾ ਸਾਗਰ ਇੱਕ ਸੌ ਬਾਰਾਂ, ਡਿਬਰੂਗੜ੍ਹ ਇੱਕ ਸੌ ਬਾਨਵੇਂ। ਤੇ ਹੁਣ ਰੋਡ ਇੱਥੋਂ ਹੋ ਗਿਆ four lane, four lane road ਹੀ ਚੱਲੂਗਾ ਹੁਣ ਜੋਰਹੱਟ ਤੱਕ। ਹਾਂਜੀ, ਸਾਨੂੰ ਦਿਖਾ ਲਈਏ ਜੀ ਇੱਧਰ ਦਾ ਲੋਕਲ ਖਾਣਾ ਆਸਾਮ ਦਾ। ਆਸਾਮ ਦਾ ਲੋਕਲ ਖਾਣੇ ਦੇ ਵਿੱਚ ਜਿਹੜੀ ਥਾਲੀ ਮਿਲਦੀ ਆ, ਆਸ਼ੂਤੋਸ਼ ਬਾਈ ਦੀ ਇਹ ਫੇਵਰੇਟ ਆ।
हम्म हम्म।
ਇਹ ਜੇ ਆਹ ਤਾਂ ਚੌਲ ਆ ਜੀ, ਤੇ ਆਹ ਜੇ ਸਬਜ਼ੀ ਕੌਣ ਸੀ ਹੈ ਬਾਈ?
अ, बैंगन का।
ਬੈਂਗਣ ਯਾਨੀ ਕੱਟ ਕੱਟ ਕੇ ਛੋਟੇ ਛੋਟੇ ਜਿਹੇ ਕਰਕੇ ਬਣਾਏ ਆ। ਤੇ ਆਹ
अ, हम पड़वल का ही बोलते हैं, पता नहीं पाजी, जैसे इतना इतना बड़ा होता है।
ਇਹ ਇੱਧਰਲਾ ਹੀ ਆ ਜੀ ਕੋਈ ਲੋਕਲ ਚੀਜ਼। ਤੇ ਆਹ ਤਾਂ ਆਲੂ ਆ, ਤੇ ਆਹ ਮਾਹਾਂ ਦੀ ਆ, ਤੇ ਆਹ ਮੂੰਗੀ ਮਸਰੀ ਆ, ਨਾਲ ਚੌਲ ਤੇ ਨਾਲ ਪਾਪੜ, ਨਾਲ ਆ ਸਲਾਦ ਵਾਂਗੂ ਮਿਕਸ ਜਿਹਾ ਕਰ ਦਿੰਦੇ ਆ, ਦੋ ਤਿੰਨ ਤਰ੍ਹਾਂ ਦੀਆਂ ਚਟਣੀਆਂ ਤੇ ਨਾਲ ਇੱਕ ਅਚਾਰ।
आलू, दाल, दाल।
ਇਹ ਆ ਜੀ ਅਸਾਮੀ ਥਾਲੀ, ਬਾਈ ਆਸ਼ੂਤੋਸ਼ ਦੀ ਫੇਵਰੇਟ।
कित, कितना हुआ इसके लिए वो बताइए भाई।
ਇਹ ਇਸ ਕਾ ਕੇ ਜੇ ਕਿਤਨੇ ਕੀ ਹੈ?
अस्सी।
ਅੱਸੀ ਰੁਪਏ ਦੀ ਥਾਲੀ ਆ ਜੀ। ਢਿੱਡ ਭਰ ਜਾਂਦਾ ਪੂਰਾ, ਇੰਨਾ ਕੁ ਭਰ ਜਾਂਦਾ ਵੀ ਮੁੜ ਕੇ ਥਾਂ ਨਹੀਂ ਰਹਿੰਦਾ ਅੰਦਰ ਬਈ ਕਿੱਥੇ ਪਾਈਏ ਚੌਲ। ਤੇ ਪੰਜਾਬੀ ਥਾਲੀ ਵੀ ਤੁਹਾਨੂੰ ਦਿਖਾ ਦਿੰਦੇ ਆ, ਉਹਦੇ ਵਿੱਚ ਚੌਲ ਨਹੀਂ ਹੋਣੇ। ਚੌਲ ਹੁੰਦੇ ਆ ਪਰ ਆਪਾਂ ਨਹੀਂ ਖਾਈਦੇ, ਆਪਾਂ ਕਢਾ ਦਿੱਤੇ, ਆਪਾਂ ਕੱਲ੍ਹ ਤੋਂ ਲੱਗੇ ਆ ਖਾਣੇ ਅਸਾਮੀ ਥਾਲੀ।
अगर मुझे।
ਨਾਲ ਸਲਾਦ ਵੀ ਦਿੰਦੇ ਆ, ਪਿਆਜ਼ ਪੂਜ ਕੱਟ ਕੇ, ਮਿਰਚ ਮੁਰਚ, ਨਾਲ ਨਿੰਬੂ ਦਾ ਹਰੇਕ ਥਾਂ ਹੀ ਹੁੰਦਾ ਆ, ਕਹਿੰਦੇ ਪਾਓ ਰੱਜ ਕੇ ਜਿੰਨਾ ਪਾਉਣਾ। ਆਹ ਆਪਣੇ ਲਈ ਆ ਪੰਜਾਬੀ ਥਾਲੀ, ਚਾਰ ਰੋਟੀਆਂ, ਮਾਹਾਂ ਦੀ ਦਾਲ, ਨਾਲ ਬੈਂਗਣਾਂ ਦੀ ਸਬਜ਼ੀ, ਨਾਲ ਆਲੂਆਂ ਦੀ ਸਬਜ਼ੀ, ਨਾਲ ਚਟਣੀ। ਹੁਣ ਇਹਨੂੰ ਝੰਬਾਂਗੇ, ਚਿੱਥ ਕੇ ਚਾਰ ਪੰਜ ਰੋਟੀਆਂ, ਫੇਰ ਛੱਡਾਂਗੇ ਲਗਾਮਾਂ ਘੋੜੇ ਦੀਆਂ। ਆਸ਼ੂ ਤਾਂ ਬਾਈ ਦਾ ਹੋ ਗਿਆ ਥਾਲੀ ਨਾਲ ਕਬੱਡੀ ਖੇਡਣ ਲੱਗ ਪਿਆ ਆ। ਰੋਟੀ ਪਾਣੀ ਖਾ ਲਿਆ ਆ ਜੀ, ਆਸ਼ੂਤੋਸ਼ ਬਾਈ ਨੇ ਛੱਡਤੀਆਂ ਲਗਾਮਾਂ ਤੇ ਆਪਾਂ ਹੁਣ ਛੱਡਦੇ ਆ। ਸ਼ੁਕਰੀਆ ਬਾਈ ਖਾਣੇ ਕੇ ਲਈ। ਇੱਥੇ ਖਾਧਾ ਆਪਾਂ ਰੋਟੀ ਪਾਣੀ। ਇਹਦਾ ਨਾਂ ਆ ਢਾਬੇ ਦਾ ਦੀਵੋ ਰਿਸ਼ੀ ਢਾਬਾ, ਦੀਵੋ ਰਿਸ਼ੀ ਢਾਬਾ। ਤੇ ਤਾਰਾਂ ਤੂਰਾਂ ਆਸ਼ੂਤੋਸ਼ ਬਾਈ ਕਹਿੰਦਾ ਹੈਗੀਆਂ, ਮੈਂ ਕਿਹਾ ਹੈਗੀਆਂ ਕੋਲ, ਕਹਿੰਦਾ ਕੋਈ ਚੱਕਰ ਨਹੀਂ ਆਪਾਂ ਪਾ ਲੈਣੀਆਂ। ਕਹਿੰਦਾ ਬੰਦਾ ਇੰਜੀਨੀਅਰ ਹੈ ਯਾਰ, ਮੂਹਰੇ ਡਾਕਟਰ ਲੱਗਦਾ ਉਹਦੇ, ਪੜ੍ਹਿਆ ਲਿਖਿਆ ਮੁੰਡਾ ਆ, ਕਿਤਾਬਾਂ ਲਿਖ ਰਿਹਾ ਤਿੰਨ ਮੁੰਡਾ, ਤਿੰਨ ਬੁੱਕਾਂ ਲਿਖ ਰਿਹਾ ਆ ਬੰਦਾ, ਤੇ ਉਹਦੇ ਲਈ ਘੁੰਮ ਰਿਹਾ ਉਹ। ਚਾਹ ਪੱਤੀ ਦੇ ਬਾਗ ਹੋ ਬਣ ਮਸਤ ਮੌਲਾ ਤੇ ਲੁੱਟ ਨਜ਼ਾਰੇ ਜ਼ਿੰਦਗੀ ਦੇ, ਇੱਥੇ ਵੱਡੇ ਵੱਡੇ ਰਾਜੇ ਟੈਨਸ਼ਨ ਲੈ ਕੇ ਮਰ ਗਏ ਨੇ। ਬਣ ਮਸਤ ਮੌਲਾ ਤੇ ਲੁੱਟ ਨਜ਼ਾਰੇ ਜ਼ਿੰਦਗੀ ਦੇ, ਇੱਥੇ ਵੱਡੇ ਵੱਡੇ ਰਾਜੇ ਟੈਨਸ਼ਨ ਲੈ ਕੇ ਮਰ ਗਏ ਨੇ, ਉਹ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਆ ਜਿਹੜਾ ਸਕਰੀਨ ਤੇ ਤੁਸੀਂ ਦੇਖ ਰਹੇ ਆ ਜੀ ਸ਼ਹਿਰ, ਇਹ ਆਸਾਮ ਸੂਬੇ ਦਾ ਸ਼ਹਿਰ ਆ ਦੇਰਗਾਂਵ। ਦੇਰਗਾਂਵ। ਤੇ ਘੋੜਾ ਆਪਣਾ ਭੱਜ ਰਿਹਾ ਹੈ ਜੋਰਹਾਟ ਨੂੰ। ਲਓ ਜੀ, ਵੀਹ ਪੱਚੀ ਪੱਚੀ ਕਿਲੋਮੀਟਰ ਨੂੰ ਹੱਥ ਮਾਰ ਕੇ ਪਹੁੰਚੇ ਆ ਇੱਕ ਕੁਰਮੀ ਹੋਟਲ। ਇੱਥੇ ਪੀਨੇ ਆ ਚਾਹ। ਤੇ ਨਾਲੇ ਗੱਲ ਇਦਾਂ ਸੀਗੀ ਵੀ ਕਰਨਾਟਕ ਵਾਲਾ ਮਿੱਤਰ ਆਪਣਾ ਮੰਗਦਾ ਸੀ ਸਾਹ ਤੇ ਰੁੜਕੀ ਵਾਲਾ ਮੰਗਦਾ ਸੀ ਚਾਹ। ਮੈਂ ਕਿਹਾ ਚਾਹ ਪੀਨੇ ਆ, ਨਾਲੇ ਮੈਂ ਕਿਹਾ ਬਾਈ ਦਸ ਮਿੰਟ ਤੂੰ ਰੈਸਟ ਕਰ ਲੈਨੇ, ਪੰਦਰਾਂ ਮਿੰਟ, ਕੋਈ ਚੱਕਰ ਨਹੀਂ, ਬਹੁਤ ਦਿਨ ਆ ਹਾਲੇ, ਟਾਈਮ ਬਹੁਤ ਪਿਆ ਹਾਲੇ। ਦੋ ਵਜੇ ਹਾਲੇ ਸ਼ਾਮ ਦੇ, ਸਵਾ ਦੋ ਵਜੇ ਤੱਕ ਕਰਦੇ ਆ ਰੈਸਟ ਤੇ ਸਵਾ ਦੋ ਵਜੇ ਛੱਡਦੇ ਆ ਫਿਰ ਲਗਾਮਾਂ ਘੋੜੇ ਦੀਆਂ। ਸਫ਼ਰ ਆਪਣਾ ਸਾਰਾ ਤੀਹ ਕਿਲੋਮੀਟਰ ਦਾ ਰਹਿ ਗਿਆ ਆ। ਉੱਥੇ ਨਹੀਂ ਬਣੀ ਢਾਬੇ ਦੇ ਗੱਲ, ਚਾਹ ਵਾਲੀ ਦੁਕਾਨ ਜਿਹੀ ਜਿਹੜੀ ਸੀਗੀ, ਫੇਰ ਥੋੜ੍ਹਾ ਜਿਹਾ ਇੱਧਰ ਆਉਣਾ ਪਿਆ, ਹੋਰ ਥੋੜ੍ਹੀ ਜਿਹੀ ਬਾਟ। ਹੁਣ ਇੱਥੇ ਆਏ ਆ, ਇੱਥੇ ਬਣ ਗਈ ਆ ਗੱਲ। ਹੈਲੋ ਹੈਲੋ ਕਰੋ, हाय नहीं ऐसे हाथ मिलाओ, ए हैंडशेक हैंडशेक। इंग्लिश समझता है भाई, मेरे को तो आती नहीं। ठीक है, जे जे चीज मेरे को दे दे, खाने को देगा, मैं छीन लूंगा। ओ लव you, ओ हो हो लव you. नहीं नहीं प्यारे प्यारी है। ਲਓ ਜੀ, ਚਾਹ ਪਾਣੀ ਪੀ ਲਿਆ ਤੇ ਆਹ ਦੇਖੋ ਪਰਛਾਵਾਂ ਰੁੜਕੀ ਵਾਲੇ ਦੇ ਨਾਲੇ। ਇਹ ਚਾਹ ਪਾਣੀ ਪੀ ਕੇ ਛੱਡਤੀਆਂ ਲਗਾਮਾਂ ਤੇ ਆਸ਼ੂਤੋਸ਼ ਬਾਈ ਤਾਂ ਪਹਿਲਾਂ ਹੀ ਤੁਰ ਪਿਆ, ਕਹਿੰਦਾ ਬਾਈ ਮੈਂ ਹੌਲੀ ਹੌਲੀ ਚੱਲਦਾ ਆ, ਤੂੰ ਆ ਜਾ। ਆਪਾਂ ਮਾੜੇ ਫੋਨ ਤੇ ਕੰਮ ਕਰਨ ਜਿਹਾ ਲੱਗ ਪਿਆ ਸੀਗਾ ਇੱਕ, ਥੋੜ੍ਹਾ ਜਿਹਾ ਕੰਮ ਜਿਹਾ ਸੀ, ਮੈਂ ਕਿਹਾ ਨਿਬੇੜੀਏ ਉਹ ਵੀ। ਤੇ ਇੱਧਰ ਜਿਹੜਾ ਆਪਾਂ ਹੁਣ ਜ਼ਿਲ੍ਹਾ ਗੋਲਾ ਘਾਟ ਆ ਨਾ, ਜ਼ਿਲ੍ਹੇ 'ਚ ਫਿਰਨ ਡਏ ਆ, ਇੱਧਰ ਨੂੰ ਆ ਨਾਗਾਉਂ ਤੋਂ ਬਾਅਦ, ਯਾਨੀ ਕਿ ਜਦੋਂ ਆਪਾਂ ਕਾਜ਼ੀਰੰਗਾ ਪਾਰਕ ਜਿਹੜਾ ਨੈਸ਼ਨਲ ਪਾਰਕ ਉਹ ਏਰੀਆ ਲੰਘ ਜਾਂਦੇ ਆ, ਤੇ ਇੱਧਰ ਨੂੰ ਥੋੜ੍ਹਾ ਜਿਹਾ ਚੇਂਜ ਹੋ ਗਿਆ ਆ ਆਸਾਮ ਸੂਬੇ ਦਾ ਰਹਿਣ ਬਹਿਣ, ਲੋਕਾਂ ਦਾ ਹਿਸਾਬ ਕਿਤਾਬ। ਜਿੱਦਾਂ ਆਪਾਂ ਕਹਿ ਦਈਏ ਮਾਝੇ ਵਾਲਿਆਂ ਦਾ, ਮਾਲਵੇ ਵਾਲਿਆਂ, ਦੁਆਬੇ ਵਾਲਿਆਂ ਦਾ ਇੱਦਾਂ ਪਤਾ ਲੱਗ ਜਾਂਦਾ ਝੱਟ ਹਨਾ, ਇੱਦਾਂ ਹੀ ਇਹ ਵੀ ਥੋੜ੍ਹਾ ਜਿਹਾ ਚੇਂਜ ਹੋ ਗਿਆ ਆ। ਤੇ ਇਸ ਏਰੀਏ ਦੇ ਵਿੱਚ ਵੀ ਯਾਰ ਬਈ ਤਮਾਕੂ ਸੁਪਾਰੀ ਦਾ ਇੱਧਰ ਹਰੇਕ ਦੇ ਮੂੰਹ ਤੇ ਹੀ ਆ, ਜਦੋਂ ਕੁਛ ਬੋਲਦੇ ਆ ਡਰ ਹੀ ਲੱਗਦਾ ਰਹਿੰਦਾ ਵੀ ਕਦੇ ਸਾਲਾ ਉੱਤੇ ਹੀ ਨਾ ਪਚਕਾਰੀ ਮਾਰ ਦੇਵੇ। ਕਈ ਵਾਰੀ ਪੁੱਛਣਾ ਪੈਂਦਾ ਕੁਛ ਨਾ ਇਹਨਾਂ ਨੂੰ, ਤੇ ਜਦੋਂ ਇਹ ਬੋਲਦੇ ਆ ਇਹ ਇੱਕ ਦੂਜੇ ਦੀ ਗੱਲ ਸਮਝ ਲੈਂਦੇ ਆ ਜਦੋਂ ਗੱਲ ਕਰਦੇ ਸੁਪਾਰੀ ਪਾਨ ਜਾਂ ਮੂੰਹ 'ਚ ਪਾ ਕੇ ਖਾਂਦੇ ਖਾਂਦੇ, ਪਰ ਆਪਾਂ ਨੂੰ ਸਮਝ ਨਹੀਂ ਆਉਂਦੀ। ਕਈ ਲਫ਼ਜ਼ ਉਹਨਾਂ ਦੇ ਮੂੰਹ ਦੇ ਅੰਦਰੇ ਅੰਦਰੇ ਘੁਲ ਜਾਂਦੇ ਆ ਸੁਪਾਰੀ ਦੇ ਨਾਲ। ਹਾਏ, ਤੇ ਚੇਂਜ ਹੋ ਗਿਆ ਸਭ ਕੁਛ, ਦੇਖੋ ਕਿੰਨਾ ਫਰਕ ਪੈ ਗਿਆ। ਪਿਛਲੀਆਂ ਵੀ ਵੀਡੀਓ ਤੁਸੀਂ ਦੇਖੀਆਂ ਹੀ ਆ। ਤੇ ਇੱਧਰ ਗੱਡਖਾਨਾ ਹੀ ਖੜਾ ਸਾਰਾ। ਆ ਜਾਓ ਹੁਣ ਘੜੀ ਮਾਰ ਲਈਏ ਜੂਰ, ਬਥੇਰਾ ਚਿਰ ਕੈਮਰਾ ਚਲਾ ਲਿਆ ਰੁੜਕੀ ਵਾਲਿਆ। ਲਓ ਜੀ, ਘੋੜਾ ਭਜਾਉਂਦੇ ਭਜਾਉਂਦੇ ਆ ਰਹੇ ਸੀਗੇ ਤੇ ਮੂਹਰੇ ਬਾਈ ਨੇ ਆਪਣੇ ਵਾਲਾ ਘੋੜਾ ਪੁੱਠਾ ਕੀਤਾ ਆ। भाई मैंने आपको क्या बोला था जहाँ चाय पीने रुके थे? भाई आपके टायर में हवा कम है,
यार पाजी इस बार तो इस ट्यूब को फेंक रहा हूँ,
इतनी टेंशन नहीं लेने का, टेंशन देने का।
नया ट्यूब लेना पड़ेगा पाजी।
ट्यूब इसमें यार ये व्हील छोटा है, ट्यूब मेरे पास है मगर वो उनतीस वो पड़ेगी नहीं ना, बात तो ये है।
नहीं वो नहीं होगा, वो नहीं होगा।
ट्यूब तो है मेरे पास दो तीन एक्स्ट्रा।
नहीं ट्वेंटी सिक्स इंच वाला लेना पड़ेगा।
ये तो ट्यूब नॉर्मल जहाँ नॉर्मल दुकान से मिली जाएगी भाई, ये नॉर्मल बाल वाली है आपकी, ये तो किसी भी दुकान से मिल जाएगी जहाँ साइकिल की दुकान होगी।
हाँ ईटानगर में ले लेंगे वे,
जॉर्जेट से मिल जाएगी यार।
जोरहाट में।
हाँ जोरहाट में, जॉर्जेट मैं यार पंजाब से हूँ, वो शब्द बोल देता हूँ। जोरहाट में मिल जाएगा भाई। ਚਲੋ ਕੋਈ ਨਹੀਂ, ਕਰਦੇ ਆ ਫੈਟੇ ਨੂੰ ਤੇ ਫੇਰ ਭਜਾਉਂਦੇ ਆ ਘੋੜਾ।
फॉरेनर्स के बारे में पूछिए पाजी।
ਬਾਈ ਕਹਿੰਦਾ ਵੀ ਇੱਥੇ ਲੋਕ ਬਹੁਤ ਇਕੱਠੇ ਹੋ ਜਾਂਦੇ ਆ, ਦੋ ਚਾਰ ਹੋਰ ਸੀਗੇ ਉਹ ਪਹਿਲਾਂ ਚਲ ਗਏ ਤੇ ਆ ਬੈਠੇ ਆ ਬਾਈ। ਇਹਨਾਂ ਨੂੰ ਮੈਂ ਦੱਸਿਆ ਵੀ ਬਾਈ ਨੂੰ, ਮੈਂ ਕਿਹਾ ਬਾਈ ਇਹ ਤਾਂ ਇਕੱਠੇ ਹੋ ਜਾਂਦੇ, ਉਹਨਾਂ ਨੇ ਚੀਜ਼ਾਂ ਦੇਖੀਆਂ ਬਹੁਤ ਘੱਟ ਆ। ਏਰੀਆ ਵੀ ਦੇਖ, ਮੈਂ ਕਿਹਾ ਬਾਈ ਕਿੱਦਾਂ ਦਾ ਆ, ਗਰੀਬੀ ਕਿੰਨੀ ਆ ਯਾਰ ਇੱਧਰ। ਆਹ ਦੇਖੋ ਆ ਆਇਆ ਘਰ ਰੋਡ ਦੇ ਨਾਲ ਨਾਲ। ਤੇ ਅਰੇ ਚਲੋ ਬਾਈ ਰੱਖ ਲਓ ਸਮਾਨ, ਨਿਕਲੇ। ਲਓ ਜੀ ਪਹੁੰਚ ਗਏ ਆਪਾਂ ਸ਼ਹਿਰ ਜੋਰਹੱਟ, ਆਸਾਮ ਸੂਬੇ ਦਾ ਸ਼ਹਿਰ, ਕਾਫੀ ਵੱਡਾ ਸ਼ਹਿਰ ਆ ਕਹਿੰਦੇ ਇਹ। ਤੇ ਆਪਾਂ ਇੱਥੇ ਰੁਕ ਤਾਂ ਗਏ ਆ, ਇੱਥੇ ਨਿਸ਼ਾਨੀ ਸੋਹਣੀ ਬਣਦੀ ਆ ਐਂਟਰ ਹੁੰਦਿਆਂ ਨੂੰ ਵੀ ਰੋਡ ਕਲੋਜ਼ ਕੀਤਾ ਮੂਹਰਿਓਂ, ਤੇ ਆਪਣਾ ਆਸ਼ੂਤੋਸ਼ ਬਾਈ ਨਹੀਂ ਹੱਲੇ ਆਇਆ ਹੈਗਾ, ਉਹ ਪਿੱਛੇ ਆ। ਤੇ ਮੁੜ ਕੇ ਹਨੇਰਾ ਹੋਣ ਵਾਲਾ ਆ, ਇੱਥੇ ਹਨੇਰੇ ਦਾ ਪਤਾ ਹੀ ਨਹੀਂ ਲੱਗਦਾ, ਦਸਾਂ ਕੁ ਮਿੰਟਾਂ 'ਚ ਹੀ ਘੁੱਪ ਹਨੇਰ ਹੋ ਜਾਂਦਾ ਆ। ਸਾਢੇ ਚਾਰ, ਚਾਰ ਚਾਲੀ ਤੇ ਹਨੇਰਾ ਹੁੰਦਾ ਫੁੱਲ।
ਚਾਰ ਵੱਜ ਕੇ ਵੀਹ ਮਿੰਟ ਜਾਣੀ ਹੋ ਗਏ ਆ, ਚਾਰ ਚਾਲੀ ਤੇ ਹਨੇਰਾ ਹੋ ਜਾਣਾ ਆ ਫੁੱਲ, ਕਿਉਂਕਿ ਆਪਾਂ ਤਿੰਨ ਦਿਨ ਹੋ ਗਏ ਦੇਖਦੇ ਆਂ ਲਗਾਤਾਰ। ਇਹ ਕਰਕੇ ਇੱਥੇ ਇੰਤਜ਼ਾਰ ਕਰ ਲੈਂਦੇ ਆ। ਬਾਈ ਕੋਲ ਲਾਈਟ ਵਗੈਰਾ ਵੀ ਨਹੀਂ ਹੈਗੀ, ਤੇ ਜੇ ਉਹ ਹਨੇਰਾ ਹੋ ਗਿਆ, ਹਾਲੇ ਹੈਗਾ ਤਿੰਨ ਕੁ ਕਿਲੋਮੀਟਰ, ਪਰ ਇੱਥੇ ਸ਼ਹਿਰ ਦੇ ਵਿੱਚ ਤਾਂ ਕੋਈ ਚੱਕਰ ਨਹੀਂ ਪੈਣਾ, ਲਾਈਟਾਂ ਵਾਧੂ ਆ। ਹੁਣ ਐਂਟਰ ਜੇ ਇੱਥੇ ਤੱਕ ਪਹੁੰਚ ਜਵੇ ਪੰਦਰਾਂ ਵੀਹਾਂ ਮਿੰਟਾਂ 'ਚ, ਫੇਰ ਤਾਂ ਕੋਈ ਏਡੀ ਗੱਲ ਨਹੀਂ, ਨਹੀਂ ਤਾਂ ਲਾਈਟਾਂ ਤਾਂ ਆਪਣੇ ਕੋਲ ਦੋ ਇੱਕ ਬਾਈ ਨੂੰ ਦੇ ਦੇਵਾਂਗੇ। ਤੇ ਕਰਦੇ ਆਂ ਵੇਟ ਫੇਰ ਉਹਦੀ। ਤੇ ਨਾਲੇ ਜਾਤੇ ਦੁਕਾਨ ਹੈਗੀ ਆ ਇੱਧਰ, ਤੇ ਇੱਧਰੋਂ ਪੀਂਦੇ ਆ ਸਟਿੰਗ ਵਗੈਰਾ ਪੀ ਲੈਂਦੇ ਆ। ਤੇ ਬੱਚੇ ਖੇਡਦੇ ਚਿੜੀ ਛਿੱਕਾ ਆ। ਚੈੱਕ ਫੇ ਲੈ ਬਈ ਆ ਗਿਆ ਜਵਾਨ ਟਾਈਮ ਨਾਲ ਹੀ। ਹੈਲੋ, टाइम से आ गया। मैं कहा अंधेरा हो जाएगा, रुक जाता हूँ। चार बीस होए थे, मैं कहा सब चार चालीस पर अंधेरा हो जाएगा।
भूख लग रहा है बाजी।
भूख लगा है, दुकान है भाई, कुछ खा लेते हैं। हाँ, आगे जाके फिर खाना खा लेंगे। अब चार पाँच किलोमीटर तो है सारा, फोर पॉइंट फाइव, साढ़े चार पहुंच जाएंगे भाई।
हाँ बस फोर पॉइंट फाइव है, साढ़े चार।
अब कोई दिक्कत नहीं है। लाइट वगैरह की लोड है तो अपने पास दो है, कोई चक्कर नहीं है ऐसा।
हाँ
ਲੈ ਬਈ ਜਵਾਨ ਪਹੁੰਚ ਗਿਆ ਆ। ਆਜਾ ਬਾਈ, ਫੇ ਕੋ ਖਾ ਲਾ। ਇੱਥੋਂ ਲੈਨੇ ਆ ਜੀ ਫੇ ਕੋ। ਮੈਂ ਕਿਹਾ ਚੱਲ ਆ ਜਾਵੇ ਬਾਈ, ਉਦੋਂ ਹੀ ਲੈਨੇ ਆ ਨਾ, ਚੰਗਾ ਨੀ ਲੱਗਦਾ ਆਪਾਂ ਖਾ ਪੀ ਲਈਏ ਤੇ ਉਹ ਜਦੋਂ ਪਹੁੰਚੇ ਆਪਾਂ ਕਹਿ ਦਈਏ ਤੁਰ ਪਾ ਜਵਾਨਾ, ਇਦਾਂ ਵੀ ਚੰਗਾ ਨੀ ਲੱਗਦਾ। ਲੈ ਲੈਨੇ ਆ ਸਟਿੰਗ, ਲਿਆ ਦੇ ਦੇ ਬਾਈ, ਸਟਿੰਗ ਦੇ ਦੇ ਇੱਕ। क्या लोगे भाई?
ये दोनों लूंगा,
नहीं नहीं, ले लो ले लो, है ना, सही है।
ये दोनों लूंगा। हाँ
ये केक एक और उठा लो, एक और उठा लो।
अब तू गयो कौन है साजी गयो ना कोनो मंद घंटा
ਦੋ ਲੈ ਲਏ ਆਪਾਂ ਫਰੂਟ ਕੇਕ ਜੇ, ਇੱਕ ਬਿਸਕੁਟ। ਬਾਈ ਕਹਿੰਦਾ ਮੈਂ ਪੀਣਾ ਨਹੀਂ ਕੁਛ ਵੀ, ਡਾਕਟਰ ਨੇ ਮਨਾ ਕੀਤਾ ਆ। ਡਾਕਟਰਾਂ ਦੀ ਇੰਨੀ ਨਹੀਂ ਮੰਨੀ ਦੀ ਹੁੰਦੀ। ਹਾਂ, ਖਾ ਪੀ ਲਿਆ ਕਰ ਕਹੋ
डॉक्टर को देंगे क्या इनका वीडियो बना के?
जी। आप भी डॉक्टर है, इनके पीछे इनके आगे डी आर लगता है ना, खुद डॉक्टर है जी।
हम खुद डॉक्टर हैं। हाँ
कितने पैसे बने?
पचास भी होगा।
पचास, ਸਹੀ ਹੈ। ਹਾਂਜੀ ਜੀ, ਮਿਲਾਉਂਦੇ ਆ ਤੁਹਾਨੂੰ ਇੱਕ ਬਾਈ ਹੁਣਾਂ ਦੇ ਨਾਲ। ਤੇ ਇਹ ਬਾਈ ਹੁਣਾਂ ਨੇ ਆਪਣਾ ਇੱਥੇ ਗੁਰੂ ਘਰ ਜਿਹੜੇ ਸਿੰਘ ਉਹਨਾਂ ਨੂੰ ਫੋਨ ਕੀਤਾ ਤੇ ਉਹਨਾਂ ਨਾਲ ਗੱਲ ਕਰਾਤੀ, ਉਹਨਾਂ ਦਾ ਨੰਬਰ ਦੇ ਦਿੱਤਾ ਆ, ਰਹਿਣ ਦਾ ਟਿਕਾਣਾ ਕਰਤਾ ਆ। ਵੈਸੇ ਵੀ ਆਪਾਂ ਗੁਰਦੁਆਰਾ ਸਾਹਿਬ ਹੀ ਪਹੁੰਚਣਾ ਸੀਗਾ, ਤਾਂ ਉਹ ਤਾਂ ਕਹਿੰਦੇ ਜੀ ਆਇਆਂ ਨੂੰ ਆ ਜਾਓ। ਤੇ ਇਹ ਬਾਈ ਹੁਣਾਂ ਨੇ ਆਪਣਾ ਜਦੋਂ ਆਪਾਂ ਇੱਥੋਂ ਕੱਲ੍ਹ ਨੂੰ ਜਾਣਾ ਆ ਮਜ਼ੋਲੀ ਵੱਲ ਨੂੰ, ਉੱਥੇ ਅੱਗੇ ਵੀ ਰਹਿਣ ਦਾ ਟਿਕਾਣਾ ਕਰਤਾ। ਤੇ ਇਹ ਬਾਈ ਆਪ ਵੀ ਸਾਈਕਲਿਸਟ ਹੀ ਆ। ਹੈਲੋ ਬਾਈ, नमस्कार भाई, आपका अपना नाम बताएं पहले।
हेलो नमस्कार, मेरा नाम दीपांकर बड़ा है, मैं जोरहाट आसाम से हूँ। हम लोग भी ऐसे साइकिल में जाते हैं।
आपने जो साइकिलिंग जहाँ से की थी, कहाँ तक की थी वो?
हम जुलाई अगस्त जुलाई पाँच तारीख को किया था और हम लोग अट्ठाईस दिन का बाद केदारनाथ पहुंचा था साइकिल लेके आसाम से जोरहाट, आसाम से केदारनाथ।
हाँ, ਆਸਾਮ ਤੋਂ ਆਸਾਮ ਟੂ ਕੇਦਾਰਨਾਥ ਨਾ। ਵੈ ਬੜੀ ਹਾਂ ਵੱਡੀ ਬਾ ਗੱਲ ਜੀ ਇਹ ਆ, ਇਹ ਬਾਈ ਨੇ ਦੇਸੀ ਸਾਈਕਲ ਤੇ ਕੀਤਾ ਆ, ਦੇਸੀ ਸਾਈਕਲ ਤੇ।
हाँ हाँ देसी साइकिल।
हाँ, मैं फाइव लेके गया था उधर से।
ਤੇ ਇਹ ਸਾਰੇ ਆਪਣੇ ਜਿਨ੍ਹਾਂ ਨੇ ਆਪਣਾ ਰਹਿਣ
दोनों दोनों गए हैं।
हाँ, तीन आदमी गया था।
ਦਾ ਜੁਗਾੜ ਇੱਥੇ ਕੀਤਾ, ਤੇ ਅੱਗੇ ਜਦੋਂ ਕੱਲ੍ਹ ਨੂੰ ਆਪਾਂ ਮਜ਼ੋਲੀ ਜਾਣਾ ਆ, ਉੱਥੇ ਵੀ ਸਾਰਾ ਉਹਨਾਂ ਨੇ ਰਹਿਣ ਦਾ ਜੁਗਾੜ ਕਰਤਾ।
हाँ,
ਕੰਟੈਕਟ ਨੰਬਰ ਦੇ ਦਿੱਤੇ। ਸਰ, ਆਪਣਾ ਨਾਮ ਦੱਸਿਓ ਪਹਿਲਾਂ।
मानस ज्योतिष शर्मा, ज्योतिष शर्मा।
ਮਾਨੇਸ਼ ज्योति शर्मा ना।
हाँ
सर, पहले thank you, बहुत बहुत धन्यवाद जो आपने इतनी इज्जत और प्यार बख्शा।
हाँ, हमारा पंजाब में भी है, हमारा जान पहचान का उधर में, पंजाब में भी।
ठीक ठीक ठीक, बहुत बहुत thank you sir आपका, thank you.
हाँ, thank you.
ਇੱਥੇ ਰੁਕਣ ਦਾ ਕਾਰਨ ਇਹ ਸੀ, ਮੈਂ ਕਿਹਾ ਵੀ ਇਹ ਦੁਕਾਨ ਦੀ ਸੀਗੀ ਪੈਡਲ ਸਟਰੀਟ, ਤੇ ਇਹਨਾਂ ਦੇ ਕੋਲੋਂ ਆਪਾਂ ਤਾਰਾਂ ਪਵਾ ਲਈਏ ਪਹਿਲਾਂ ਜਿਹੜੀਆਂ ਟੁੱਟੀਆਂ ਆ। ਹੁਣ ਗੁਰੂ ਘਰ ਤਾਂ ਆਪਾਂ ਸਾਰਾ ਤਿੰਨ ਕੁ ਕਿਲੋਮੀਟਰ ਆ ਤੇ ਗੱਲਬਾਤ ਵੀ ਹੋ ਗਈ ਆ, ਪਹਿਲਾਂ ਇਹ ਕੰਮ ਨਿਬੇੜ ਲਈਏ ਤਾਰਾਂ ਵਾਲਾ। ਇਹ ਆਪਾਂ ਤੁਹਾਨੂੰ ਸ਼ਾਪ ਦਿਖਾਲ ਕੇ ਹਟੇ ਆ, ਉਹ ਇਹਨਾਂ ਸਰ ਹੁਣਾਂ ਦੀ ਆ, ਤੇ ਜਿਹੜਾ ਸਰਵਿਸ ਦਾ ਕੰਮ ਆ ਉਹ ਇਸ ਸਾਈਡ ਤੇ ਆ। ਤੇ ਸਰ, ਦੂਸਰੀ ਸ਼ਾਪ ਕਹਾਂ ਹੈ?
थोड़ा आगे है, एक किलोमीटर आगे और एक शॉप है।
नहीं, कौन सी जगह का क्या नाम है?
वो या ये ये जगह का नाम है कोटोकी पुखुरी।
ठीक है, दूसरी जगह का क्या नाम है?
ताराजान, ताराजान जोरहाट है ये।
ਠੀਕ, ਹਾਂ ਹਾਂ ਜੋਰਹਾਟ। ਤੇ ਬਾਈ ਜੇ ਕੋਈ ਸਾਈਕਲਿਸਟ ਭਰਾ ਇੱਧਰ ਨੂੰ ਸਫ਼ਰ ਕਰਦਾ ਆ, ਜੇ ਕੋਈ ਪ੍ਰੋਬਲਮ ਪੈਂਦੀ ਆ ਸਾਈਕਲ ਦੇ ਵਿੱਚ, ਤੇ ਸ਼ਾਪ ਵਧੀਆ ਆ, ਸਾਈਕਲ ਵੀ ਗੈਂਟ ਦੇ, ਸਕਾਟ ਦੇ। और साइकिल कौन से है सर उधर स्टोर पे?
है प्रीमियम साइकिल जो है ना, वो स्कॉट का है, जायंट का है, मेरिडा, वो सब सब कुछ है।
हाँ। ਠੀਕ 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 ਵਧੀਆ ਸਾਈਕਲ ਬਾਈਆਂ ਕੋ ਹੈਗੇ ਆ, ਤੇ ਕਾਰੀਗਰ ਵੀ ਸੋਹਣੇ ਰੱਖੇ ਹੋ ਆ, ਤੇ ਬਾਈ ਕੰਮ ਵੀ ਐਨ ਤਸੱਲੀ ਨਾਲ ਕਰਨ ਲੱਗਾ, ਕਹਿੰਦਾ ਐਨ ਵਧੀਆ ਤਰੀਕੇ ਨਾਲ ਕਰਾਂਗੇ। ਤੇ ਬਾਕੀ ਚੋਂ ਫਿਰ ਹੁਣ ਟਾਈਮ ਲੱਗ ਜਾਣਾ ਥੋੜ੍ਹਾ ਜਿਹਾ, ਕੋਈ ਨਹੀਂ, ਤੇ ਕਰਾ ਕੇ ਤਸੱਲੀ ਨਾਲ ਫੇਰ ਤੁਰਦੇ ਆ। ਬਹੁਤ thank you sir.
Thank you, welcome to North East.
Okay, thank you, thank you.
<laughs>
ਲਓ ਜੀ, ਸ਼ਹਿਰ ਜੋਰਹਟ, ਸੂਬਾ ਆਸਾਮ। ਕਹਿੰਦੇ ਆ ਬਈ ਇਹ ਸ਼ਹਿਰ ਜਿਹੜਾ ਜੋਰਹਟ ਆ, ਆਸਾਮ ਦੀ ਜਿਹੜੀ ਰਾਜਧਾਨੀ ਆਪਣੀ ਗੁਹਾਟੀ, ਉਦੋਂ ਬਾਅਦ ਚ ਆਸਾਮ ਦਾ ਵੱਡਾ ਸ਼ਹਿਰ ਆ ਇਹ ਦੂਜੇ ਨੰਬਰ ਦਾ ਜੋਰਹਟ। ਤੇ ਆਪਾਂ ਪਹੁੰਚ ਗਏ ਆ ਜੀ ਗੁਰੂ ਘਰ, ਜਿੱਥੇ ਆਪਾਂ ਰਾਤ ਰੁਕਣਾ ਆ। ਤੇ ਇੱਥੇ ਸੀਗੇ ਆਪਣੇ ਇੱਕ ਪ੍ਰਭਜੀਤ ਬਾਈ ਜੀ, ਜਿਹਨਾਂ ਦਾ ਨੰਬਰ ਮਿਲਿਆ ਸੀਗਾ, ਉਹਨਾਂ ਨਾਲ ਹੋਈ ਸੀ ਗੱਲ। ਉਹਨਾਂ ਨੇ ਇੱਥੇ ਬਾਬਾ ਜੀ ਨਾਲ ਗੱਲ ਕੀਤੀ ਤੇ ਕਹਿੰਦੇ ਬਈ ਠੀਕ ਆ, ਤੇ ਯਾਨੀ ਕਿ ਸਾਈਕਲ ਸਫ਼ਰ ਕਰਨ ਆਪਾਂ ਨੂੰ ਰਹਿਣ ਨੂੰ ਟਿਕਾਣਾ ਹੋ ਗਿਆ ਗੁਰੂ ਦੇ ਘਰ, ਤੇ ਗੁਰੂ ਦੇ ਚਰਨਾਂ 'ਚ ਲਵਾਵਾਂਗੇ ਹਾਜ਼ਰੀ। ਹੋ ਸਕਦਾ ਸਵੇਰ ਨੂੰ ਤੁਹਾਨੂੰ ਦਰਸ਼ਨ ਕਰਵਾਈਏ। ਹੁਣ ਨਹਾਉਣਾ ਆ, ਦੋ ਦਿਨ ਹੋ ਗਏ ਨਹਾ ਨਹੀਂ ਹੋਇਆ। ਠੀਕ ਹੈ ਜੀ। ਇੱਧਰ ਆਪਣੇ ਘੋੜੇ ਖੜੇ ਆ, ਤੇ ਆਸ਼ੂਤੋਸ਼ ਬਾਈ ਨੂੰ ਆਪਾਂ ਭੇਜ ਦਿੱਤਾ ਆ ਫੋਟੋ ਕਾਪੀਆਂ ਕਰਵਾਉਣ। ਉਹ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਦੇਖ ਲਓ ਪੰਜਾਬੀ ਕਿਹੜੇ ਸੂਬੇ 'ਚ ਨਹੀਂ ਹੈਗੇ।
ਓ ਬਈ ਬਾਬਾ ਜੀ ਨੂੰ ਜੋ ਦੱਸਿਆ ਨਾ ਵੀ ਅਸੀਂ ਸਾਈਕਲ ਤੇ ਆ, ਤੇ ਬਾਬਾ ਜੀ ਨੇ ਕਮਰਾ ਵੀ ਐਨ ਚੰਡ ਕੱਢਵਾਂ ਦਿੱਤਾ। ਮੈਂ ਕਿਹਾ, ਕਹਿੰਦਾ ਨਿਆਰੇ ਲਓ ਗੁਰੂ ਘਰ, ਕਹਿੰਦਾ ਕੋਈ ਚੱਕਰ ਨਹੀਂ। ਤੇ ਕੰਬਲ ਵੀ ਦੇਖ ਲਓ ਪੈਕਿੰਗ ਵਾਲਾ ਹੀ ਆ ਹੱਲੇ। ਤੇ ਆਹ ਕੰਮ ਬਹੁਤ ਵਧੀਆ ਹੋ ਗਿਆ। ਇਹ ਆਪਣੇ ਗੀਜ਼ਰ ਮਿਲ ਗਿਆ ਲੱਗਾ ਤੇ ਬਾਈ ਨੇ ਔਨ ਕਰਤਾ ਆ, ਤੇ ਹੁਣ ਵੇ ਨਹਾਉਣੇ ਆ, ਬਾਕੀ ਗੱਲਬਾਤ ਕਰਦੇ ਆ ਬਾਅਦ ਚ। ਹਾਂਜੀ, ਲੋ ਜੀ, ਨਹਾ ਧੋ ਵੀ ਹੋ ਗਿਆ ਅੱਜ ਵਧੀਆ ਤਰੀਕੇ ਨਾਲ, ਤੇ ਲੀੜਾ ਲੱਥਾ ਵੀ ਆਪਾਂ ਧੋ ਲਿਆ। ਤੇ ਯਾਰ ਗੁਰੂ ਘਰ ਨਾ ਇੱਥੇ ਜਿਹੜੇ ਪਰਿਵਾਰ ਰਹਿੰਦੇ ਆ, ਉਹਨਾਂ ਨੇ ਇੰਨਾ ਕੁ ਪਿਆਰ ਦਿੱਤਾ, ਸਤਿਕਾਰ ਦਿੱਤਾ, ਕੀ ਕਹੀਏ ਯਾਰ, ਕਿਆ ਬਾਤਾਂ, ਰੂਹ ਖੁਸ਼ ਹੋ ਗਈ। ਯਾਨੀ ਇੰਨਾ ਕੁ ਸਤਿਕਾਰ, ਸ਼ਬਦ ਹੈ ਨਹੀਂ ਕਿ ਉਹਨਾਂ ਦਾ ਧੰਨਵਾਦ ਕਰਨ ਨੂੰ, ਇੰਨਾ ਸਤਿਕਾਰ ਬਖਸ਼ਿਆ ਉਹਨਾਂ ਨੇ। ਬਰਫੀ, ਚਾਹ, ਸਮੋਸੇ ਸਭ ਕੁਝ ਖਿਲਾਇਆ, ਜਾਣੀ ਕਿ ਬਾਹਲਾ ਹੀ ਸਤਿਕਾਰ ਬਖਸ਼ਿਆ ਯਾਰ। ਆਹ ਰੋਟੀ ਵੀ ਦੇ ਲਓ, ਪ੍ਰਸ਼ਾਦਾ ਪਾਣੀ ਸਾਰਾ ਹੁਣੇ ਹੀ ਬਣਾ ਕੇ ਜਾਣੀ ਕਿ ਉਹਨੇ ਤਿਆਰ ਕਰਕੇ ਦਿੱਤਾ ਉਹਨਾਂ ਨੇ ਤਾਜ਼ਾ। ਤੇ ਬਾਈ ਆਸ਼ੂਤੋਸ਼ ਨਹਾਉਂਦਾ ਆ ਤੇ ਫੇਰ ਖਾਂਦੇ ਆ। ਤੇ ਇੱਧਰ ਆਪਾਂ ਲੀੜਾ ਲੱਥਾ ਧੋ ਲਿਆ ਸਾਰਾ, ਤੇ ਆਪਾਂ ਪਰਨਾ ਬਾਹਰ ਪਾਤਾ ਸੁੱਕਣਾ, ਤੇ ਪੱਖਾ ਦੇਣਾ ਆਪਾਂ ਚਲਾ, ਤੇ ਪੱਖਾ ਚਲਾ ਕੇ ਸੁੱਕ ਜਾਣਗੇ ਸਵੇਰ ਤੱਕ। ਤੇ ਸਵੇਰ ਨੂੰ ਆਪਣੇ ਇੱਥੇ ਗੁਰੂ ਘਰ ਇੱਥੇ ਦੇ ਸਿੰਘਾਂ ਨੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਉਣਾ ਆ, ਤੇ ਕਹਿੰਦੇ ਹੀ ਰੁਕਿਓ, ਬਾਕੀ ਦੇਖਾਂਗੇ ਸਵੇਰ ਨੂੰ ਕਿੱਦਾਂ ਹੁੰਦੀ ਆ। ਤੇ ਬਾਕੀ ਅੱਜ ਦੀ ਵੀਡੀਓ ਜਿੰਨਾ ਹੀ ਜੀ, ਸਾਰੇ ਭੈਣ ਭਰਾਵਾਂ ਨੂੰ, ਮਾਤਾਵਾਂ ਬਜ਼ੁਰਗਾਂ ਨੂੰ, YouTube ਜਿੰਨਾ ਵੀ ਆਪਣਾ ਪਰਿਵਾਰ ਆ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ, ਤੇ ਆਪਣੇ ਦੋ ਭਰਾ ਆਪਣੇ ਯਾਰ ਦੋਸਤ ਕਰਨਾਟਕਾ ਵਾਲੇ ਆਸ਼ੂਤੋਸ਼ ਬੈਲੂਰ ਵੱਲੋਂ ਸਤਿ ਸ਼੍ਰੀ ਅਕਾਲ ਜੀ। ਉਹ ਨਹਾਉਂਦਾ ਆਇਆ ਕਰਕੇ, ਨਹੀਂ ਤਾਂ ਜ਼ਰੂਰ ਮਿਲਾਉਂਦੇ ਤੁਹਾਡੇ ਨਾਲ। ਕੱਪੜੇ ਵੀ ਧੋਣੇ ਆਉਣੇ ਹੱਲੇ। ਤੇ ਬਾਕੀ ਸਵੇਰ ਨੂੰ ਦੱਸਾਂਗੇ ਤੁਹਾਨੂੰ ਕਿੱਦਾਂ ਆਉਣੇ ਹੋਏ ਆਪਣੇ ਇੱਥੇ ਪੰਜਾਬੀ ਪਰਿਵਾਰਾਂ ਦੇ, ਕਿਹੜੇ ਸਮੇਂ 'ਚ ਆਏ ਤੇ ਕਦੋਂ ਗੁਰੂ ਘਰ ਤਿਆਰ ਹੋਇਆ ਤੇ ਕਦੋਂ ਗੁਰੂ ਜੀ ਦਾ ਪ੍ਰਕਾਸ਼ ਕੀਤਾ ਗਿਆ। ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ ਕੱਲ੍ਹ ਦੀ ਵੀਡੀਓ ਦੇ ਵਿੱਚ। ਠੀਕ ਹੈ ਜੀ, ਦਿਓ ਇਜਾਜ਼ਤ, ਹੁਣ ਸੌਂਈਏ ਰੋਟੀ ਪਾਣੀ ਖਾ ਕੇ।